ਹੋਰ ਬਾਈ ਜੀ, ਠੀਕ ਠਾਕ ਹੋਵੋਗੇ? ਧੰਨਵਾਦ ਬਾਈ ਸਾਰਿਆਂ ਦਾ। ਕੱਲ੍ਹ ਵਾਲਾ ਫਿਰ ਬਾਣ ਰੇਰੂ ਖਲਿਆਰ ਕੇ ਤੇ ਹੋਰ ਸਾਰਾ ਤਵੀਆਂ ਨਾਲ ਬਾਹ ਬੂਹ ਕੇ ਬਾਈ ਐਂ ਬਣਾ ਲਿਆ ਵਧੀਆ, ਬਾਹ ਬੂਹ ਕੇ ਰੈਡੀ ਕਰਤਾ। ਹੁਣ ਧੁੱਪ ਲੱਗ ਜੂ, ਮਾਰ ਕੇ ਸੁਹਾਗਾ ਸੁੱਗਾ ਇਹਨੂੰ ਐਂ ਗੱਲ ਬਣਾ ਦਿਆਂਗੇ। ਉਹ ਜਿੰਨਾ ਟਾਂਗਰ ਸੀ ਇਹ ਬਾਣ ਦਾ ਦੂਜਾ ਵਿੱਚ ਦੱਬਤਾ ਸੀ, ਜਿਹੜੀ ਮਸ਼ੀਨ ਦੀ ਗਾਲੀ ਜੀ ਸੀ ਉਹ ਮਸ਼ੀਨ ਆਹ ਟੋਏ 'ਚ ਨਾ ਆਪਾਂ ਰੂੜੀ ਵਾਲੇ 'ਚ ਖਾਲੀ ਕਰਕੇ ਤੇ ਉਹ ਟੋਏ 'ਚ ਪਾਤਾ ਬਾਈ ਸਾਰਾ। ਟੋਏ 'ਚ ਪਾ ਕੇ ਤੇ ਉਦੋਂ ਬਾਅਦ ਉੱਤੇ ਹੁਣ ਇਹਦੇ ਰੇਹ ਸਿੱਟਣ ਲੱਗ ਜਾਂਗੇ ਤੇ ਉਦੋਂ ਬਾਅਦ ਇਹ ਸਾਰੀ ਵਿੱਚੇ ਰੇਹ ਬਣ ਜੂ ਬਾਈ। ਬਸ ਅੱਗ ਲਾਉਣ ਦੀ ਲੋੜ ਹੀ ਨਹੀਂ, ਉੱਤੇ ਗੋਹਾ ਸਿੱਟੀ ਜਾਵਾਂਗੇ, ਦੋ ਤਿੰਨ ਮਹੀਨਿਆਂ 'ਚ ਸਭ ਗਲ ਕੇ ਐਂ ਰੇਹ ਬਣ ਜੂ, ਮੁੜ ਕੇ ਬੱਲਾਂ ਨੂੰ ਜਿਵੇਂ ਮਰਜ਼ੀ ਪਾਈ ਜਾਓ ਬਾਈ। ਹਾਂ, ਤੇ ਬਹੁਤ ਵਧੀਆ ਚੱਲੂ ਬਾਈ ਵਾਹਣ, ਗੱਲ ਹੀ ਬਣ ਜੂ।